ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਜਦੋਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਨੂੰ ਘਰ ਘਰ ਪਹੁੰਚਾ ਰਹੇ ਸੀ ਤੇ ਕੈਂਪ ਲਗਾ ਕੇ ਪਹੁੰਚਾ ਰਹੇ ਸੀ, ਔਰ ਇਹਨਾਂ ਨੇ ਪੁਲਿਸ ਨੂੰ ਕਹਿ ਕੇ ਜਿਸ ਤਰੀਕੇ ਦੇ ਨਾਲ ਸਾਡੇ ਕੈਂਪ ਨੇ ਉਹ ਚੁਕਵਾਤੇ, ਔਰ ਸਾਡੇ ਪ੍ਰਦੇਸ਼ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਹੋਰ ਸਾਡੇ ਵਰਕਰ ਨੇ, ਅੱਜ ਸਾਡੇ ਪ੍ਰਦੇਸ਼ ਦੇ ਸੁਨੀਲ ਜਾਖੜ ਜੀ ਜਿਹੜੇ ਪ੍ਰਦੇਸ਼ ਦੇ ਅਧਿਅਕਸ਼ ਨੇ, ਉਹਨਾਂ ਨੂੰ ਅਰੈਸਟ ਕਰ ਲਿਆ, ਕਾਰਜਕਰਤਾ ਨੂੰ ਅਰੈਸਟ ਕਰ ਲਿਆ, ਔਰ ਅੱਜ ਸਾਰਾ ਪੰਜਾਬ ਸ਼ਰਮਿੰਦਾ ਹੈ। ਅੱਜ ਮੈਂ ਕੋਈ ਦੇਖ ਰਿਹਾ ਸੀ, ਕੁਝ ਲੋਕ ਕਹਿ ਰਹੇ ਸੀ ਅਸੀਂ ਪਛਤਾ ਰਹੇ ਹਾਂ, ਜਿਹੜੇ ਸਾਡਾ ਦਿਲ ਇਹ ਕਰ ਰਿਹਾ ਵੀ ਅਸੀਂ ਆਪਣਾ ਅੰਗੂਠਾ ਕਟਾ ਦਈਏ, ਜਿਸ ਅੰਗੂਠੇ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦਾ ਬਟਨ ਦੱਬਿਆ ਸੀ। ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਲੋਕਾਂ ਨੂੰ ਫਾਇਦਾ ਪਹੁੰਚਾਉਣ ਜਾ ਰਿਹਾ ਸੀ, ਲੋਕਾਂ ਨੂੰ ਜਿਹੜੀਆਂ ਮੋਦੀ ਦੀਆਂ ਸਕੀਮਾਂ ਨੇ, ਜਿਹੜੀਆਂ ਸਾਰੇ ਦੇਸ਼ 'ਚ ਲਾਗੂ ਨੇ, ਉਹ ਲਾਗੂ ਕਰਨ ਵਾਸਤੇ ਦੱਸ ਰਿਹਾ ਸੀ, ਉਹਨਾਂ ਦੇ ਫਾਰਮ ਭਰੇ ਜਾ ਰਹੇ ਸਨ ਔਰ ਇਹਨਾਂ ਨੇ ਉਹ ਸਾਡੇ ਕੈਂਪ ਬੰਦ ਕਰਾਤੇ। ਔਰ ਉਹੀ ਜਿਹੜੀਆਂ ਸਕੀਮਾਂ ਨੇ ਇਹਨਾਂ ਦੇ ਐਮਐਲਏ ਲਗਾ ਰਹੇ ਨੇ। ਵੀ ਜੇ ਭਾਰਤੀ ਜਨਤਾ ਪਾਰਟੀ ਕੋਈ ਗਲਤ ਕਰਦੀ, ਫਿਰ ਤੁਹਾਡੇ ਐਮਐਲਏ ਜਿਹੜੇ ਉਹ ਗਲਤ ਨਹੀਂ ਕਰ ਰਹੇ? ਉਹ ਕਿਉਂ ਫਾਰਮ ਭਰ ਰਹੇ ਨੇ? ਉਹਨਾਂ ਨੇ ਕਿਉਂ ਆਪਣੀਆਂ ਫੇਸਬੁੱਕਾਂ ਦੇ ਉੱਪਰ ਉਹੀ ਸਕੀਮਾਂ ਲਿਖ ਲਿਖ ਕੇ ਪਾਈਆਂ ਹੋਈਆਂ ਨੇ? ਇਹ ਦੋਗਲੀ ਨੀਤੀ, ਡਰੇ ਹੋਏ ਲੋਕ ਨੇ ਕਿ 27 ਨੇੜੇ ਆ ਰਿਹਾ ਹੈ, ਵੀ 27 ਦੇ ਵਿੱਚ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਲੋਕਾਂ ਨੂੰ ਪਹਿਲਾਂ ਝੂਠ ਬੋਲੇ ਸੀ, ਔਰ ਅੱਜ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੀ ਹਰ ਘਰ ਦੇ ਵਿੱਚ ਜਾ ਰਹੀ ਹੈ, ਹਰ ਘਰ ਦੇ ਵਿੱਚ ਸਕੀਮਾਂ ਮੋਦੀ ਜੀ ਦੱਸ ਰਹੀ ਹੈ, ਔਰ ਇਹ ਡਰ ਗਏ। ਡਰ ਕੇ ਅੱਜ ਇਹਨਾਂ ਪੁਲਿਸ ਦਾ ਸਹਾਰਾ ਲੈ ਕੇ ਸਾਡਾ ਜਿਹੜੇ ਵਰਕਰ ਅੰਦਰ ਕੀਤੇ ਨੇ ਔਰ ਸਾਡੇ ਜਿਹੜੇ ਕੈਂਪ ਨੇ ਉਹ ਬੰਦ ਕਰਾਏ ਨੇ।
ਜੀ, ਮੈਂ ਸਮਰਥਾ ਕੌਰ, ਬੀਜੇਪੀ ਐਨਜੀਓ ਸੈੱਲ ਪੰਜਾਬ। ਅੱਜ ਦੇਬੀ ਜੀ ਦੇ ਦਫ਼ਤਰ ਅਸੀਂ ਆਪਣੇ ਮੁੱਖ ਮੰਤਰੀ ਜੀ ਦਾ ਪੁਤਲਾ ਸਾੜਨ ਆਏ ਸੀ। ਮੈਂ ਇਹੀ ਕਹਿਣਾ ਚਾਹੂੰਗੀ, ਬੜੀ ਸ਼ਰਮਨਾਕ ਵਾਲੀ ਗੱਲ ਹੈਗੀ ਹੈ, ਸਾਡੇ ਲਈ ਵੀ ਬੜੀ ਸ਼ਰਮ ਵਾਲੀ ਗੱਲ ਹੈ, ਪਰ ਕੀ ਕਰੀਏ, ਅਸੀਂ ਬਹੁਤ ਮਜਬੂਰ ਹਾਂ।
ਕਿਵੇਂ ਸੈਂਟਰਲ ਗਵਰਨਮੈਂਟ ਦੀਆਂ ਜਿੰਨੀਆਂ ਸਕੀਮਸ ਸੀਗੀਆਂ, ਅਸੀਂ ਘਰਾਂ ਘਰਾਂ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਯੁਸ਼ਮਾਨ ਕਾਰਡ ਲੋਕਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ, ਆਵਾਸ ਯੋਜਨਾ ਲੋਕਾਂ ਨੂੰ ਛੱਤਾਂ ਦਿਲਵਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ, ਉਹਨੂੰ ਇਹ ਗੱਲ ਹਜ਼ਮ ਨਹੀਂ ਹੋਈ। ਕਿਉਂ? ਕਿਉਂਕਿ ਉਹਨਾਂ ਦੀ 4 ਸਾਲ ਦੇ ਜਿੰਨੀ ਵੀ ਮਿਹਨਤ ਕਰ ਰਹੇ ਸੀਗੇ, ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਜਿੰਨੀ ਮਿਹਨਤ ਕਰ ਰਹੇ, ਜਿੰਨੀਆਂ ਨਾਕਾਮੀਆਂ ਨੇ ਉਹਨਾਂ ਦੀਆਂ ਹੁਣ ਸਾਬਿਤ ਹੋ ਰਹੀਆਂ ਨੇ। ਤੇ ਇਸ ਚੀਜ਼ ਤੋਂ ਉਹ ਡਰਦੇ ਹੋਏ ਉਹਨਾਂ ਨੇ ਧੱਕੇਸ਼ਾਹੀ ਕੀਤੀ। ਸਾਡੇ ਜਿੰਨੇ ਕੈਂਪ ਹਰ ਘਰ ਦੇ ਵਿੱਚ, ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲੱਗ ਰਹੇ ਸੀਗੇ, ਲੋਕ ਭਲਾਈ ਦੇ ਕੰਮ ਹੋ ਰਹੇ ਸੀ, ਪੁਲਿਸ ਨੂੰ ਭੇਜ ਕੇ ਧੱਕੇਸ਼ਾਹੀ ਕਰਕੇ ਸਾਡੇ ਅਰੈਸਟ ਕਰਵਾਏ ਗਏ ਵਰਕਰਸ। ਜਦ ਕਿ ਬਿਲਕੁਲ ਇਹ ਧੱਕਾ ਬਿਲਕੁਲ ਨਹੀਂ ਚੱਲੇਗਾ, ਇਹ ਡੈਮੋਕ੍ਰੇਸੀ ਬਿਲਕੁਲ ਨਹੀਂ ਚੱਲੇਗੀ, ਇਹ ਲੋਕਤੰਤਰ ਦਾ ਸ਼ਰੇਆਮ ਕਤਲ ਹੈ। ਇਸ ਲਈ ਕਹਿਣਾ ਚਾਹੂੰਗੀ, 2027 ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਸੋਚ ਲਏ ਕਿ ਤੁਹਾਨੂੰ ਸੇਵਾ ਵਾਲੀ ਸਰਕਾਰ ਚਾਹੀਦੀ ਹੈ ਜਾਂ ਧੋਖੇ ਵਾਲੀ। Thank you.
ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਪੂਰੇ ਪੰਜਾਬ ਭਰ ਵਿੱਚ।
ਇਹ ਪੁਤਲਾ ਫੂਕ ਮੁਜ਼ਾਹਰਾ ਹੋਣੀ ਸੀ। ਕਿਉਂ? ਇਹਨਾਂ ਨੇ ਕੱਲ੍ਹ ਕੀ ਕੀਤਾ? ਕੱਲ੍ਹ ਇਹਨਾਂ ਨੇ ਜਿਹੜੇ ਸਾਡੇ ਚਾਹੇ ਜ਼ਿਲ੍ਹਾ ਅਧਿਅਕਸ਼ ਸੀ, ਚਾਹੇ ਪੂਰਵ ਐਕਸ ਐਮਐਲਏ ਸੀ, ਚਾਹੇ ਐਕਸ ਮੰਤਰੀ ਸੀ, ਚਾਹੇ ਪ੍ਰਦੇਸ਼ ਦਾ ਕੋਈ ਵੀ ਸੈਕਟਰੀ ਸੀ ਜਾਂ ਕੋਈ ਵੀ ਸੀ, ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਿ ਜਿਹੜੇ ਉਹ ਯੋਜਨਾਵਾਂ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦੀਆਂ ਦੱਸ ਰਹੇ ਸੀ, ਉਹਨਾਂ ਯੋਜਨਾਵਾਂ ਨੂੰ ਘਰ ਤੱਕ ਪਹੁੰਚਾਉਣ ਵਾਸਤੇ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਘਰ ਘਰ ਤੱਕ ਪਹੁੰਚਾਓ, ਔਰ ਅਸੀਂ ਪਹੁੰਚਾ ਵੀ ਰਹੇ ਹਾਂ। ਇਹਨਾਂ ਨੇ ਕਿਹਾ ਕਿ ਇਹ ਡਾਟਾ ਚੋਰੀ ਕਰ ਰਹੇ ਆ। ਜਦੋਂ ਇਹਨਾਂ ਨੇ ਕੈਂਪ ਲਗਾ ਕੇ ਮਹਿਲਾਵਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਦੇ ਫਾਰਮ ਭਰੇ ਸੀ ਕਿ ਅਸੀਂ ਤੁਹਾਨੂੰ 1-1 ਹਜ਼ਾਰ ਰੁਪਇਆ ਦਿਆਂਗੇ, ਔਰ ਉਹ ਡਾਟਾ ਚੋਰੀ ਨਹੀਂ ਸੀ ਹੋਇਆ? ਹੁਣ ਤੁਸੀਂ ਆਪਣੇ ਦਫ਼ਤਰਾਂ ਦੇ ਵਿੱਚ ਬੈਠ ਕੇ ਬੋਰਡ ਲਗਾਏ ਆ ਕਿ ਇਹਨਾਂ ਯੋਜਨਾਵਾਂ ਦਾ ਲਾਭ ਸਾਡੇ ਤੋਂ ਲਵੋ, ਇਹ ਡਾਟਾ ਚੋਰੀ ਨਹੀਂ ਹੋ ਰਿਹਾ? ਤੇ ਜੇ ਭਾਰਤੀ ਜਨਤਾ ਪਾਰਟੀ ਆਪਣੇ ਪ੍ਰਧਾਨ ਮੰਤਰੀ ਦੀ ਯੋਜਨਾ ਜਿਹੜੀ ਆ ਉਹ ਘਰ ਘਰ ਪਹੁੰਚਾ ਰਿਹਾ ਤੇ ਇਹ ਇਹਦਾ ਵਿਰੋਧ ਕਰ ਰਹੇ ਆ। ਅਸੀਂ ਵਿਰੋਧ ਵੀ ਸਹਿਣ ਨਹੀਂ ਕਰਾਂਗੇ ਇਹਨਾਂ ਦਾ। ਅਸੀਂ ਇਹ ਸੋਚਾਂਗੇ ਕਿ ਸਾਡੀਆਂ ਜਿਹੜੀਆਂ ਸਕੀਮਾਂ ਨੇ, ਇਹਨਾਂ ਨੂੰ ਲਾਗੂ ਕਰਾਉਣ ਵਾਸਤੇ ਇਹਨਾਂ ਨੇ ਆਯੁਸ਼ਮਾਨ ਸਕੀਮ ਖਤਮ ਕਰ ਦਿੱਤੀ। ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ। ਇਹ ਕਹਿੰਦਾ ਜੀ ਅਸੀਂ 10 ਲੱਖ ਦਾ ਬੀਮਾ ਦਿਆਂਗੇ। ਕਿੱਥੇ ਗਿਆ 10 ਲੱਖ ਦਾ ਬੀਮਾ? ਕਿਹੜੀ ਕਣਕ ਇਹਨਾਂ ਨੇ ਦਿੱਤੀ ਆ? ਲੋਕਾਂ ਦੇ ਨੀਲੇ ਕਾਰਡ ਇਹਨਾਂ ਨੇ ਕੱਟੇ ਆ ਔਰ ਕੱਟਣ ਤੋਂ ਬਾਅਦ ਕਹਿੰਦੇ ਆ ਕਿ ਮੋਦੀ ਸਰਕਾਰ ਨੇ ਜਿਹੜੇ ਆ ਉਹ ਕਾਰਡ ਕੱਟਣ ਦੀ ਤਿਆਰੀ ਕਰ ਰਹੀ ਆ। ਅਰੇ ਤੁਸੀਂ ਸਾਰੇ ਆਪਣੇ ਉੱਥੇ ਬਿਠਾਏ ਆ, ਡੀਐਫਸੀ ਸਾਡੇ ਬੈਠੇ ਆ, ਸਾਰੇ ਬੈਠੇ ਆ, ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਉਹ ਕੇਵਾਈਸੀ ਹਰ ਵਿਅਕਤੀ ਦੀ ਕਰਾ ਰਹੇ ਆ। ਤੇ ਮੈਂ ਸਮਝਦਾ ਕਿ ਇਹ ਜਾਣ ਬੁੱਝ ਕੇ ਤਮਾਸ਼ਾ ਕਰ ਰਹੇ ਆ। ਇਹਨਾਂ ਤਮਾਸ਼ਾ ਜ਼ਿਆਦਾ ਦਿਨ ਨਹੀਂ ਚੱਲਣਾ। ਅੱਜ ਗੁਰਦੇਵ ਸ਼ਰਮਾ ਦੇਬੀ ਜੀ ਸਾਡੇ ਹਲਕਾ ਸੈਂਟਰਲ ਦੇ ਇੰਚਾਰਜ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇਹ ਪੁਤਲਾ ਪੰਜਾਬ ਸਰਕਾਰ ਦਾ ਫੂਕਿਆ ਗਿਆ। ਔਰ ਤੁਸੀਂ ਦੇਖੋ, ਨਸ਼ਾ ਤੇ ਖਤਮ ਨਹੀਂ ਕਰ ਸਕੇ, ਜ਼ਮੀਨਾਂ ਹੜੱਪਣ ਦੀ ਤਿਆਰੀ ਵਿੱਚ ਲੱਗੇ ਹੋਏ ਸੀ। ਹੁਣ ਵੀ ਇਹ ਪਾਲਿਸੀ ਲਿਆ ਕੇ ਆ ਰਹੇ ਆ, ਕੋਈ ਨਾ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਆਣਗੇ, ਕਿਉਂਕਿ ਇਹਨਾਂ ਨੂੰ ਫਰਮਾਨ ਦਿੱਲੀ ਤੋਂ ਕੇਜਰੀਵਾਲ ਦਾ ਫਰਮਾਨ ਹੈ। ਸਿਸੋਦੀਆ ਦੇਖੋ ਕੀ ਬੋਲਦਾ ਹੈ। ਸਿਸੋਦੀਆ ਕਹਿੰਦਾ, ਮਾਪਦੰਡ ਹਰ ਭੇਦਭਾਵ ਸਭ ਚਲਾਵਾਂਗੇ, ਪਰ ਸਾਨੂੰ ਜਿੱਤ ਜਿਹੜੀ ਆ 2027 ਦੀ ਚਾਹੀਦੀ ਆ। ਲੜਨਾ ਪਿਆ, ਭਿੜਨਾ ਪਿਆ, ਪਿੱਛੇ ਨਹੀਂ ਹਟਾਂਗੇ। ਇਹਨੂੰ ਇਹ ਨਹੀਂ ਪਤਾ ਸਿਸੋਦੀਏ ਨੂੰ, ਪੰਜਾਬੀ ਜਿਹੜੇ ਆ ਕਦੀ ਕਿਸੇ ਤੋਂ ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ ਆ।
ਜਦੋਂ ਇਹੋ ਜਿਹੀਆਂ ਗੱਲਾਂ ਆਉਣਗੀਆਂ ਤੇ ਤੈਨੂੰ ਇੱਥੋਂ ਭਜਾ ਭਜਾ ਕੇ ਦਿੱਲੀ ਤੋਂ ਵੀ ਪਾਰ ਭੇਜ ਦਾਂਗੇ, ਤੈਨੂੰ ਪਤਾ ਲੱਗ ਜਾਏਗਾ ਕਿ ਕੀ ਹੋ ਰਿਹਾ ਵਾ। ਇਸ ਕਰਕੇ ਅੱਜ ਦਾ ਪੰਜਾਬ ਸਰਕਾਰ ਦਾ ਪੁਤਲਾ ਫੂਕਣਾ ਜ਼ਰੂਰੀ ਸੀ, ਕਿਉਂਕਿ ਸਵੇਰੇ ਇਹਨਾਂ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੇ ਚੈਲੰਜ ਕੀਤਾ ਸੀ ਕਿ ਮੈਂ ਕੈਂਪ ਲਗਾਵਾਂਗਾ। ਉਹ ਕੈਂਪ ਲਗਾਉਣ ਵਾਸਤੇ ਜਾ ਰਹੇ ਸੀ, ਰਸਤੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੈਂ ਇਸ ਦੀ ਨਿੰਦਿਆ ਕਰਦਾ ਵਾਂ ਔਰ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ, ਜੇ ਤੁਸੀਂ ਇਹੋ ਜਿਹੇ ਕੰਮ ਕਰੋਗੇ ਤਾਂ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਤੁਹਾਨੂੰ ਘੇਰਨ ਵਾਸਤੇ ਹਰ ਮੋੜ ਤੇ ਖੜਾ ਹੋਏਗਾ। ਇਸ ਕਰਕੇ ਇਹ ਤੁਹਾਨੂੰ ਚੁੱਕਣਾ ਪਏਗਾ, ਇਹ ਗੱਲ ਛੱਡਣੀ ਪਏਗੀ। ਔਰ ਭਾਰਤੀ ਜਨਤਾ ਪਾਰਟੀ ਆਪਣੇ ਵਰਕਰਾਂ ਨੂੰ ਡਿਊਟੀਆਂ ਲਗਾਤੀਆਂ ਕਿ ਘਰ ਘਰ ਜਾਓ, ਜਿਹੜੀਆਂ ਵੀ ਯੋਜਨਾਵਾਂ ਮੋਦੀ ਸਰਕਾਰ ਦੀਆਂ ਨੇ, ਉਹਦਾ ਲਾਭ ਉਠਾਉਣ ਲਈ ਅਸੀਂ ਸਾਰੇ ਦਿਨ ਕੰਮ ਕਰਾਂਗੇ।
ਸਰ, 1000 ਕਰੋੜ ਰੁਪਏ ਦੇ ਆਸ-ਪਾਸ ਕੇਂਦਰ ਸਰਕਾਰ ਤੋਂ ਕਰਜ਼ਾ ਲਿਆ ਵਾ, ਉਸ ਬਾਰੇ ਕੀ ਕਹਿਣਾ ਚਾਹੋਗੇ? ਉਹ ਸਹੀ ਜਿਹੜਾ ਪੈਸਾ ਇੰਪਲੀਮੈਂਟ ਨਹੀਂ ਹੋਇਆ?
ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ, 3 ਲੱਖ ਕਰੋੜ ਰੁਪਇਆ ਕਰਜ਼ਾ ਹੋ ਚੁੱਕਿਆ ਸਾਡੇ ਪੰਜਾਬ ਤੇ।
ਟੋਟਲ
ਜਦੋਂ ਇਹ ਸਰਕਾਰ ਆਈ ਸੀ ਤੇ 2 ਲੱਖ ਕੁਛ ਹਜ਼ਾਰ ਕਰਜ਼ਾ ਸੀ ਔਰ ਅੱਜ 80-85 ਲੱਖ ਕਰੋੜ ਰੁਪਇਆ ਇਹਨਾਂ ਨੇ ਕਰਜ਼ਾ ਲੈ ਲਿਆ। ਇਹ ਕਿੱਥੋਂ ਅਸੀਂ ਦਿਆਂਗੇ? ਸਾਡੇ ਬੱਚੇ ਵੀ ਲੱਗੇ ਰਹਿਣ ਤਾਂ ਵੀ ਦੇ ਸਕਦੇ। ਇਹ ਕਰਜ਼ੇ ਦੀ ਪੰਡ ਜਿਹੜੀ ਆ, ਇਹ ਸਾਡੇ ਸਿਰ ਦੇ ਉੱਤੇ ਰੱਖ ਕੇ ਸਾਨੂੰ ਦਬਾ ਕੇ ਇਹ ਚੱਲਦੇ ਫਿਰਨਗੇ, ਐਡਵਰਟਾਈਜ਼ਮੈਂਟ ਕਰਦੇ ਫਿਰਨਗੇ ਤੇ ਕੰਮ ਕੋਈ ਕਿਸੇ ਦਾ ਨਹੀਂ ਕਰਨਗੇ। ਅੱਜ ਐਡਵਰਟਾਈਜ਼ਮੈਂਟ ਦੀ ਗੱਲ ਕਰ ਲਓ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਉਹਦੇ 'ਚ ਕਿੰਨਾ ਘਪਲਾ ਹੋ ਰਿਹਾ। ਧੰਨਵਾਦ।